ਮੁੱਖ ਮੰਤਰੀ ਭਗਵੰਤ ਮਾਨ ਨੂੰ ਮਹਿਲਾਵਾਂ ਨੇ 1000 ਰੁਪਏ ਵਾਲਾ ਵਾਅਦਾ ਯਾਦ ਕਰਵਾਇਆ ਹੈ। ਜੀ ਹਾਂ, ਦੱਸ ਦਈਏ ਕਿ ਤਮਾਮ ਮਹਿਲਾਵਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਸਰਕਾਰ ਨੇ, Punjab ਦੀ ਮੌਜੂਦਾ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਮਹਿਲਾਵਾਂ ਨੂੰ 1000 ਰੁਪਇਆ ਮਹੀਨਾ ਦਿੱਤਾ ਜਾਵੇਗਾ ਔਰ ਦੱਸ ਦਈਏ ਕਿ ਆਪ ਸਰਕਾਰ ਨੇ ਕਿਹਾ ਸੀ ਕਿ ਮਹਿਲਾਵਾਂ ਦੇ ਖਾਤਿਆਂ ਵਿੱਚ ਆਉਣਗੇ, ਪਰ 2 ਸਾਲ ਹੋ ਚੁੱਕੇ ਨੇ, ਸਾਡੇ ਅਕਾਊਂਟ ਦੇ ਵਿੱਚ 1 ਰੁਪਇਆ ਨਹੀਂ ਆਇਆ। ਅਸੀਂ ਵਿਆਜ ਸਮੇਤ 24,000 ਰੁਪਇਆ Punjab ਦੀ ਸਰਕਾਰ ਆਮ ਆਦਮੀ ਪਾਰਟੀ ਤੋਂ ਲੈਣਾ ਚਾਹੁੰਦੇ ਹਾਂ। ਔਰ ਜਿੱਥੇ ਬਠਿੰਡੇ ਵਿੱਚ ਜਿਹੜਾ ਮਹਿਲਾ ਦਿਵਸ ਵਾਲੇ ਦਿਨ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉੱਥੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਪਹੁੰਚੇ ਨੇ।
ਜਿਵੇਂ ਗਰੀਬਾਂ ਦੇ ਕਾਰਡ ਕੱਟੇ ਨੇ, ਜਿਹੜੇ ਬਾਦਲ ਸਾਹਿਬ ਇਹਨਾਂ ਨੂੰ 30 ਕਿਲੋ ਕਣਕ ਦਿੰਦੇ ਸੀ, ਚੱਕ ਕੇ ਉਹਨੂੰ 15 ਕਿਲੋ ਕਰਤਾ ਤੇ ਹੁਣ 15 ਕਿਲੋ ਨੂੰ ਵੀ ਕੱਟ ਕੇ 5 ਕਿਲੋ ਆਟਾ ਕਰਤਾ ਤੇ 5 ਕਿਲੋ ਵੀ ਨਹੀਂ ਮਿਲਿਆ। ਲੱਖਾਂ ਦੀ ਗਿਣਤੀ 'ਚ ਕਾਰਡ ਹੀ ਸਾਰੇ ਉਡਾਤੇ।
ਅਸੀਂ ਵੀ ਇਸ ਤਰ੍ਹਾਂ ਹੀ ਧਰਨੇ ਲਾਵਾਂਗੇ, ਹੱਕਾਂ ਵਾਸਤੇ ਲੜਾਂਗੇ।
ਸ਼ਗਨ ਦੀ ਸਕੀਮ ਸਾਰੀ, ਸ਼ਗਨ ਦੀ ਸਕੀਮ ਸਾਰੀ ਬੰਦ ਕਰਤੀ। ਜਿਹੜੀ ਵੀ ਸਹੂਲਤਾਂ ਮਿਲਦੀਆਂ ਸੀਗੀਆਂ, ਬਾਦਲ ਸਾਹਿਬ ਮੁਫਤ ਦਵਾਈਆਂ ਦਿੰਦੇ ਸੀਗੇ। ਭਗਤ ਪੂਰਨ ਸਿੰਘ ਸਕੀਮ ਦੇ ਤਹਿਤ ਧੀਆਂ ਨੂੰ ਸਾਈਕਲਾਂ, ਬੱਚਿਆਂ ਨੂੰ ਖੇਡਾਂ ਦਾ ਸਮਾਨ, ਗਰੀਬਾਂ ਨੂੰ ਮਕਾਨ, ਚੁੱਲ੍ਹੇ, ਹਰ ਤਰ੍ਹਾਂ ਦੀ ਸਹੂਲਤ, ਆਟਾ, ਦਾਲ, ਪੈਨਸ਼ਨ, ਸ਼ਗਨ, 200 ਯੂਨਿਟ ਬਿਜਲੀ ਮੁਫਤ, ਸਾਰਾ ਕੁਝ ਇੱਕ ਇੱਕ ਕਰਕੇ ਬੰਦ ਕਰਕੇ, ਸਾਰਾ ਸਾਰਾ ਕਰਜ਼ਾ ਹੀ ਕਰਕੇ, ਲੋਕਾਂ ਦੇ ਉੱਤੇ ਸਿਰਜ਼ਾ ਕਰਕੇ, ਕਰਜ਼ਾ ਪਾ ਕੇ ਲੁੱਟੀ ਜਾ ਰਹੇ ਨੇ Punjab ਨੂੰ। ਅੱਜ ਇਸ ਰੋਸ 'ਚ ਆ ਬੀਬੀਆਂ ਖੜੀਆਂ ਇਕੱਠੀਆਂ ਹੋਈਆਂ ਨੇ।
ਦੱਸ ਦਈਏ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ ਕਿ ਵੱਡੇ ਵੱਡੇ ਵਾਅਦੇ ਤਾਂ ਕਰ ਲਏ, ਪਰ ਉਹਨਾਂ ਵਾਅਦਿਆਂ ਤੇ ਮੁੱਖ ਮੰਤਰੀ ਸਾਹਿਬ ਖਰੇ ਨਹੀਂ ਉਤਰੇ। ਮਹਿਲਾਵਾਂ ਨੇ ਤਖਤੀਆਂ ਲੈ ਕੇ ਵਿਰੋਧ ਕੀਤਾ ਕਿ ਅੱਗੇ ਸ਼ਗਨ ਸਕੀਮਾਂ ਆਉਂਦੀਆਂ ਸੀ, ਛੋਟੀਆਂ ਬੱਚੀਆਂ ਨੂੰ ਸਕੂਲਾਂ ਵਿੱਚ ਸਾਈਕਲ ਆਉਂਦੇ ਸੀਗੇ, ਪਰ ਹੁਣ ਤਾਂ ਕੁਝ ਵੀ ਨਹੀਂ ਆਉਂਦਾ। ਬਾਦਲ ਸਰਕਾਰ ਨੇ ਬਹੁਤ ਕੁਝ ਦਿੱਤਾ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕਰਕੇ ਵਾਅਦੇ ਤੋਂ ਮੁੱਕਰ ਰਹੇ ਨੇ। ਜਿਸ ਤੋਂ ਬਾਅਦ ਮਹਿਲਾਵਾਂ ਦਾ ਕਹਿਣਾ ਹੈ ਕਿ ਜੇ ਆਹ ਵਾਅਦਾ ਪੂਰਾ ਨਾ ਕੀਤਾ ਤਾਂ ਅਸੀਂ ਮਾਰਚ ਕੱਢਾਂਗੇ, ਰੋਸ ਮਾਰਚ ਕੱਢਾਂਗੇ, ਪ੍ਰਦਰਸ਼ਨ ਕਰਾਂਗੇ ਤੇ ਧਰਨੇ ਤੇ ਵੀ ਬੈਠ ਜਾਵਾਂਗੇ।